Welcome to my new vlog.
ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਘੁਮਾਵਾਂਗੇ ਲੁਧਿਆਣੇ ਦਾ ਚਿੜੀਆ ਘਰ। ਜੋ ਸਾਹਮਣੇ ਰਸਤਾ ਜਾ ਰਿਹਾ ਹੈ, ਇਹ ਜਾ ਰਿਹਾ ਲੁਧਿਆਣੇ ਦੇ ਚਿੜੀਆ ਘਰ ਨੂੰ। ਇਹ ਲੁਧਿਆਣੇ ਫਿਲੌਰ ਰੋਡ ਤੇ ਇਹ ਚਿੜੀਆ ਘਰ ਬਣਿਆ ਹੋਇਆ ਹੈ ਅਤੇ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੈ, ਇਹ ਦਿਖ ਰਿਹਾ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ। ਦੋਨੇ ਚੀਜ਼ਾਂ ਇੱਕ ਹੀ ਥਾਂ ਤੇ ਹਨ ਅਤੇ ਤੁਸੀਂ ਦੋਵੇਂ ਚੀਜ਼ਾਂ ਇੱਕ ਹੀ ਦਿਨ ਵਿੱਚ ਘੁੰਮ ਸਕਦੇ ਹੋ। ਜੇ ਕਿਸੇ ਮੇਰੇ ਵੀਰ ਭਰਾ ਨੇ ਜਾਂ ਕਿਸੇ ਭੈਣ ਨੇ ਚਿੜੀਆ ਘਰ ਅਤੇ ਮਿਊਜ਼ੀਅਮ ਦੋਨੇ ਚੀਜ਼ਾਂ ਘੁੰਮਣੀਆਂ ਹਨ ਤੇ ਇੱਕ ਦਿਨ ਵਿੱਚ ਤੁਸੀਂ ਦੋਨੇ ਚੀਜ਼ਾਂ ਘੁੰਮ ਸਕਦੇ ਹਾਂ ਤੇ ਆਪਣੇ ਬੱਚਿਆਂ ਨੂੰ ਵਧੀਆ ਚੀਜ਼ਾਂ ਦਿਖਾ ਸਕਦੇ ਹੋ। ਇਹ ਸਾਹਮਣੇ ਕਿਸੇ ਦੀ ਪ੍ਰੀ ਵੈਡਿੰਗ ਚੱਲ ਰਹੀ ਹੈ ਤੇ ਇਹ ਜੋ ਸਾਹਮਣੇ ਰਸਤਾ ਜਾ ਰਿਹਾ ਹੈ, ਇਹ ਲੁਧਿਆਣੇ ਚਿੜੀਆ ਘਰ ਨੂੰ ਜਾ ਰਿਹਾ ਹੈ। ਇਹ ਮੇਰੀ ਭਾਣਜੀ ਹੈ ਛੋਟੀ ਅਤੇ ਮੈਂ ਇਸ ਨੂੰ ਛੁੱਟੀਆਂ ਦੇ ਵਿੱਚ ਨਾਨਕੇ ਆਈ ਹੋਈ ਨੂੰ ਚਿੜੀਆ ਘਰ ਘੁਮਾਉਣ ਲੈ ਕੇ ਜਾ ਰਿਹਾ ਹਾਂ।
Welcome to my new vlog.
ਆਪਾਂ ਚਿੜੀਆ ਘਰ ਦੀ ਪਾਰਕਿੰਗ ਦੇ ਕੋਲੇ ਪਹੁੰਚ ਚੁੱਕੇ ਹਾਂ ਅਤੇ ਜੋ ਸਾਹਮਣੇ ਤੁਸੀਂ ਟਰੈਕਟਰ ਤੇ ਟਰਾਲੀ ਦੇਖ ਰਹੇ ਹੋ, ਇਹ ਦੇਖ ਰਹੇ ਹੋ ਕਿ ਇਹਨਾਂ ਨੇ ਆ ਇੱਥੇ ਆ ਕੇ ਲੰਗਰ ਲਾਇਆ ਹੋਇਆ ਸੀਗਾ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਸਾਹਮਣੇ ਆਪਾਂ ਨੂੰ ਟਿਕਟ ਕਾਊਂਟਰ ਅਤੇ ਚਿੜੀਆ ਘਰ ਦਾ ਗੇਟ ਦਿਖ ਰਿਹਾ ਹੈ। ਇੱਥੋਂ ਦੀ ਹੀ ਲੁਧਿਆਣੇ ਚਿੜੀਆ ਘਰ ਦੀ ਐਂਟਰੀ ਹੁੰਦੀ ਹੈ ਤੇ ਤੁਸੀਂ ਸਾਹਮਣੇ ਲਿਖਿਆ ਦੇਖ ਸਕਦੇ ਹੋ ਲੁਧਿਆਣਾ ਚਿੜੀਆ ਘਰ। ਇੱਥੋਂ ਆਪਾਂ ਟਿਕਟ ਲਵਾਂਗੇ ਹੁਣ।
सो फ्रेंड्स, अब हम लेने लगे हैं टिकट।
ਵੀਡੀਓ ਨੂੰ ਰੋਕ ਕੇ ਤੁਸੀਂ ਟਿਕਟਾਂ ਦੇ ਰੇਟ ਚੈੱਕ ਕਰ ਸਕਦੇ ਹੋ।
ਇੱਕ ਤੀਹ, ਦੋ ਤੀਹ ਵਾਲੀਆਂ, ਇੱਕ ਵੀਹ ਵਾਲੀ, ਹਾਂ।
ਲਓ ਜੀ, ਟਿਕਟਾਂ ਹੁਣ ਆਪਾਂ ਲੈ ਲਈਆਂ ਹਨ। ਹੁਣ ਆਪਾਂ ਕਰਦੇ ਹਾਂ ਐਂਟਰੀ ਚਿੜੀਆ ਘਰ ਦੇ ਵਿੱਚ। ਇਹ ਸਾਹਮਣੇ ਗੇਟ ਹੈ ਤੇ ਆਪਾਂ ਐਂਟਰ ਕਰ ਚੁੱਕੇ ਹਾਂ। ਅੱਜ ਮੌਸਮ ਬਹੁਤ ਵਧੀਆ ਹੈ ਅਤੇ ਜਿਸ ਦਿਨ ਮੌਸਮ ਵਧੀਆ ਹੁੰਦਾ ਹੈ ਤਾਂ ਸਾਰੇ ਜੰਗਲੀ ਜਾਨਵਰ ਹੀ ਵੀ ਆਪਾਂ ਨੂੰ ਬਹੁਤ ਵਧੀਆ ਦਿਖ ਜਾਂਦੇ ਹਨ। ਕਈ ਵਾਰੀ ਮੌਸਮ ਵਧੀਆ ਨਹੀਂ ਹੁੰਦਾ ਤਾਂ ਉਸ ਦਿਨ ਤੁਸੀਂ ਪਲਾਨ ਨਾ ਬਣਾਇਓ ਚਿੜੀਆ ਘਰ ਆਉਣ ਦਾ, ਕਿਉਂਕਿ ਜਿਸ ਦਿਨ ਮੌਸਮ ਨਹੀਂ ਵਧੀਆ ਹੁੰਦਾ ਤਾਂ ਸਾਰੇ ਜੰਗਲੀ ਜਾਨਵਰ ਜੋ ਵੀ ਹੁੰਦੇ ਹਨ, ਉਹ ਆਪਣੇ ਖੁੱਡੇ ਵਿੱਚ ਵੜ ਕੇ ਬਹਿ ਜਾਂਦੇ ਹਨ, ਤਾਂ ਆਪਾਂ ਨੂੰ ਵਧੀਆ ਇੰਜੋਇਮੈਂਟ ਨਹੀਂ ਹੁੰਦਾ, ਕੁਝ ਵੀ ਘੁੰਮਣ ਦਾ ਪਲਾਨ ਉਸ ਹਿਸਾਬ ਨਾਲ ਨਹੀਂ ਵਧੀਆ ਬਣਦਾ। ਸਾਹਮਣੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬੋਰਡ ਲੱਗੇ ਹੋਏ ਹਨ। ਇੱਧਰ ਸਾਰੀਆਂ ਚੀਜ਼ਾਂ ਦੇ ਦੱਸਿਆ ਹੋਇਆ ਕਿ ਇੱਧਰ ਕਿਹੜੇ ਕਿਹੜੇ ਜਾਨਵਰ ਹਨ। ਆਪਾਂ ਤੁਹਾਨੂੰ ਬੋਰਡ ਜ਼ੂਮ ਕਰਕੇ ਦਿਖਾਉਂਦੇ ਹਾਂ। ਬੋਰਡ ਦੇਖ ਸਕਦੇ ਹੋ, ਗਿੱਧ, ਬਘਿਆੜ, ਤੇਂਦੂਆ ਅਤੇ ਸਾਹਮਣੇ ਬਾਘ, ਮਤਲਬ ਕਿ ਜੋ ਟਾਈਗਰ ਸਫਾਰੀ ਹੈ ਉਹ ਬਿਲਕੁਲ ਸਾਹਮਣੇ ਹੈ, ਪਰ ਆਪਾਂ ਚੱਲਾਂਗੇ ਇੱਧਰ। ਸਭ ਤੋਂ ਪਹਿਲਾਂ ਜੋ ਜਾਨਵਰ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ।
ਇਹ ਆ ਜੀ ਜੈਕਾਲ, ਇਹਨੂੰ ਕਹਿ ਦਿੰਦੇ ਆ ਪੰਜਾਬੀ ਵਿੱਚ ਚਲਾਕ ਲੋਮੜੀ।
ਆਹ ਵੇਖ।
ਬਹੁਤ ਹੀ ਆਸਾਨੀ ਨਾਲ ਸਾਨੂੰ ਦਿਖ ਗਈ। ਕਈ ਵਾਰੀ ਜੰਗਲੀ ਜਾਨਵਰ ਜੋ ਹੁੰਦੇ ਹਨ, ਇਸ ਸਾਈਡ ਤੇ ਕਿਸੇ ਓਹਲੇ ਹੋ ਕੇ ਬੈਠ ਜਾਂਦੇ ਹਨ ਤਾਂ ਕਿ ਤਾਂ ਫਿਰ ਆਸਾਨੀ ਨਾਲ ਨਹੀਂ ਦਿਖਦੇ, ਪਰ ਇਹ ਸਾਨੂੰ ਸਾਹਮਣੇ ਹੀ ਤੁਰਦਾ ਫਿਰਦਾ ਨਜ਼ਰ ਆ ਗਈ।
ਖੁੱਡ ਨਹੀਂ ਪਾਇਆ ਵਾ, ਰਹਿਣ ਦੇ ਫਿਰ।
ਤੇ ਤਾਂ ਉੱਤੇ ਆ ਕੇ ਵੱਢ ਵੀ ਸਕਦੀ ਆ।
ਹੂੰ ਆ ਜਾਲੀ ਨੀ ਲੱਗੀ ਦੀਦੀ।
ਇੱਧਰ ਤਾਂ ਲੱਗੀ।
ਮੰਮੀ, ਉਹ ਵੀ ਪਾਪੂ ਵਰਗਾ ਕਰੀ ਜਾਂਦਾ। ਪਹਿਲਾਂ ਤੇ ਕੰਨ ਥੱਲੇ ਕਰ ਲੈਂਦਾ, ਫਿਰ ਉੱਤੇ ਕਰ ਲੈਂਦਾ, ਤੇ ਕੰਨ ਥੱਲੇ ਕਰ ਲੈਂਦਾ, ਕਦੇ ਉੱਤੇ ਕਰ ਲੈਂਦਾ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਜਾਨਵਰ, ਇਹ ਹੈ ਸ਼ਤਰਮੁਰਗ। ਵੈਸੇ ਤਾਂ ਸ਼ਤਰਮੁਰਗ ਵੀ ਬਹੁਤ ਆਸਾਨੀ ਨਾਲ ਆਪਾਂ ਨੂੰ ਦਿਖ ਜਾਂਦੇ ਹਨ, ਪਰ ਅੱਜ ਇਹ ਲੱਗਦਾ ਇਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਹਨਾਂ ਦੀ ਸਿਹਤ ਠੀਕ ਨਹੀਂ ਸੀ, ਲੱਗਦਾ ਬਿਮਾਰ ਸੀ ਇਹ, ਤਾਂ ਹੀ ਇਹ ਸਾਈਡ ਤੇ ਹੋ ਕੇ ਬੈਠੇ ਹੋਏ ਹਨ। ਕਈ ਵਾਰੀ ਜੰਗਲੀ ਜਾਨਵਰ ਬਿਮਾਰ ਵੀ ਹੋ ਜਾਂਦੇ ਹਨ। ਆ ਸਾਹਮਣੇ ਜੋ ਤੁਸੀਂ ਬੋਰਡ ਦੇਖ ਰਹੇ ਆ, ਇਹਦੇ ਉੱਪਰ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ। ਇਸ ਇਹਨਾਂ ਦੀ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਆ ਕਿ ਕਿੰਨੀ ਉਮਰ ਹੈ ਇਹਨਾਂ ਦੀ, ਕਿੰਨੇ ਆਂਡੇ ਦਿੰਦੇ ਹਨ, ਕਿੰਨੀ ਲੰਬਾਈ ਹੈ।
ਆ ਜਾਓ। ਜਸਲੀਨ, ਇੱਧਰ ਵੇਖ,
ਠੀਕ ਹੈ।
ਇੱਧਰ ਵੇਖ।
ਹੁਣ ਕੀ ਆਊਗਾ? ਲੀਪਾੜ ਆਊਗਾ, ਲੀਪਾੜ ਆਊਗਾ ਹੁਣ ਲੀਪਾੜ।
ਸਾਹਮਣੇ ਜੋ ਜੰਗਲਾ ਲੱਗਿਆ ਹੋਇਆ ਹੈ, ਇਹਦੇ ਵਿੱਚ ਹੈ ਤੇਂਦੂਆ। ਇਹ ਵੀ ਇੱਕ ਸਾਈਡ ਤੇ ਘੇਰਾ ਜਿਹਾ ਬਣਾ ਕੇ ਬੈਠਾ ਹੋਇਆ ਹੈ, ਲੱਗਦਾ ਇਹ ਵੀ ਠੰਡ ਮੰਨ ਰਿਹਾ ਹੈ, ਠੀਕ ਨਹੀਂ। ਜੋ ਖਤਰਨਾਕ ਜੰਗਲੀ ਜਾਨਵਰ ਹੁੰਦੇ ਹਨ, ਉਹਨਾਂ ਨੂੰ ਇੱਕ ਜਾਲ ਲਾ ਕੇ ਥੋੜ੍ਹਾ ਜਿਹਾ ਹੋਰ ਸੁਰੱਖਿਅਤ ਕੀਤਾ ਜਾਂਦਾ ਹੈ ਤਾਂ ਜੋ ਆਮ ਲੋਕਾਂ ਨੂੰ ਨੁਕਸਾਨ ਨਾ ਪਹੁੰਚਾ ਸਕਣ।
ਦਿਲ ਨਹੀਂ ਕਰਦਾ ਇਹ ਵਿਚਾਰਾ। ਤੂੰ ਥੋੜੀ ਨਾ। ਮਾਮਾ, ਹੋਰ ਕੀ ਹੋਊਗਾ? ਹੋਰ ਕੁਛ ਹੈ ਨਹੀਂ।
ਅੱਜ ਮੌਸਮ ਬਹੁਤ ਵਧੀਆ ਹੈ, ਤਾਂ ਵੀਡੀਓ ਬਣਾਉਣ ਵਿੱਚ ਵੀ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ ਹੈ, ਕਿਉਂਕਿ ਵੀਡੀਓ ਦੇ ਵਿੱਚ ਜਦੋਂ ਮੌਸਮ ਵਧੀਆ ਹੁੰਦਾ ਹੈ ਤਾਂ ਕਲਰਸ ਬਹੁਤ ਵਧੀਆ ਆਉਂਦੇ ਹਨ।
ਵਾਹ।
ਇਹ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੈ, ਇਹਨੂੰ ਕਹਿੰਦੇ ਹਨ ਕਾਲਾ ਰਿੱਛ।
ਇੱਥੇ
ਅਸੀਂ ਅੱਗੇ ਜਾ ਕੇ ਦੇਖਿਆ, ਪਰ ਸਾਨੂੰ ਕਿਸੇ ਵੀ ਚਾਰੇ ਪਾਸੇ ਇਹ ਨਹੀਂ ਦਿਖਿਆ।
ਦੇਖਦੇ ਆ, ਹੈ ਕਿ ਨਹੀਂ।
ਅਸੀਂ ਆਸੇ-ਪਾਸੇ ਸਾਰੇ ਥਾਂ ਨਿਗਾਹ ਮਾਰੀ, ਪਰ ਕਾਲਾ ਰਿੱਛ ਸਾਨੂੰ ਕਿਤੇ ਨਹੀਂ ਦਿਖਿਆ। ਹੋ ਸਕਦਾ ਹੈ ਕਿ ਕਾਲੇ ਰਿੱਛ ਦੀ ਸਿਹਤ ਠੀਕ ਨਾ ਹੋਵੇ, ਬਿਮਾਰ ਚੱਲ ਰਿਹਾ ਹੋਵੇ। ਜਦੋਂ ਕੋਈ ਜੰਗਲੀ ਜੰਗਲੀ ਜਾਨਵਰ ਬਿਮਾਰ ਹੋ ਜਾਂਦਾ ਹੈ ਤਾਂ ਉਸ ਨੂੰ ਕਿਤੇ ਹੋਰ ਸ਼ਿਫਟ ਕਰ ਦਿੱਤਾ ਜਾਂਦਾ ਹੈ। ਅੱਗੇ ਆਪਾਂ ਨੂੰ ਦਿਖ ਰਿਹਾ ਹੈ ਜੀ ਇਹ ਛੋਟੇ ਛੋਟੇ ਕਿਊਟ ਕਿਊਟ ਇਹ ਜੰਗਲੀ ਜਾਨਵਰ ਹੈ ਤਾਂ ਬਹੁਤ ਛੋਟਾ ਆਕਾਰ ਵਿੱਚ, ਪਰ ਇਹ ਜੰਗਲ ਦੇ ਵੱਡੇ ਵੱਡੇ ਅਤੇ ਖਤਰਨਾਕ ਜੰਗਲੀ ਜਾਨਵਰਾਂ ਨੂੰ ਚੰਗੀ ਤਰ੍ਹਾਂ ਮਜ਼ਾ ਚੁਕਾ ਦਿੰਦਾ ਹੈ। ਜਦੋਂ ਕੋਈ ਜੰਗਲ ਦਾ ਵੱਡਾ ਜਾਨਵਰ ਇਸ ਉੱਪਰ ਹਮਲਾ ਕਰਨ ਆਉਂਦਾ ਹੈ ਅਤੇ ਇਹ ਫਿਰ ਉਸ ਨੂੰ ਆਪਣੇ ਪਿੱਠ 'ਤੇ ਲੱਗੇ ਕੰਡਿਆਂ ਨਾਲ ਉਸ ਉੱਪਰ ਹਮਲਾ ਕਰ ਦਿੰਦਾ ਹੈ ਅਤੇ ਉਸ ਨੂੰ ਭਜਾ ਦਿੰਦਾ ਹੈ ਡਰਾ ਕੇ, ਜਾਂ ਫਿਰ ਉਸ ਨੂੰ ਘਾਇਲ ਕਰ ਦਿੰਦਾ ਹੈ। ਚੱਲਣ ਵਿੱਚ ਇਹ ਬਹੁਤਾ ਫੁਰਤੀਲਾ ਨਹੀਂ ਹੁੰਦਾ, ਆਰਾਮ ਆਰਾਮ ਨਾਲ ਚੱਲਦਾ ਰਹਿੰਦਾ ਹੈ। ਤੁਸੀਂ ਦੇਖ ਸਕਦੇ ਆ ਕਿ ਤਿੰਨ ਚਾਰ ਤਰ੍ਹਾਂ ਦੇ ਇਹ ਭੈਣ ਭਰਾ ਫਿਰ ਰਹੇ ਹਨ ਅਤੇ ਇੱਦਾਂ ਹੀ ਇੱਕ ਦੂਜੇ ਦੇ ਮਗਰ ਲੱਗ ਕੇ ਗੇੜੇ ਕੱਢਦੇ ਹਨ। ਜਿੱਦਾਂ ਭੇਡ ਨਹੀਂ ਹੁੰਦੀ ਭੇਡ ਚਾਲ, ਉੱਦਾਂ ਹੀ ਇਹ ਇਹ ਵੀ ਸੇਮ ਹੀ ਵਰਕ ਕਰਦੇ ਹਨ। ਇਹ ਵੀ ਇੱਕ ਦੂਜੇ ਦੇ ਮਗਰ ਚੱਲ ਕੇ ਆਪਣਾ ਰਸਤਾ ਬਣਾਈ ਜਾਂਦੇ ਹਨ, ਖੇਡੀ ਖੂਡੀ ਜਾਂਦੇ ਹਨ।
ਹਾਏ ਜੀ।
ਵਾਓ, ये ऐसे ऐसे खोल भी लेते हैं ना अपने। Wow, beautiful है।
ਵੀਡੀਓ ਨੂੰ ਰੋਕ ਕੇ ਤੁਸੀਂ ਬੋਰਡ 'ਤੇ ਲਿਖੀ ਹੋਈ ਇਨਫੋਰਮੇਸ਼ਨ ਪੜ੍ਹ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੰਗਲ ਦੀਆਂ ਬੱਤਖਾਂ, ਚਿੜੀਆ ਘਰ ਦੀਆਂ ਬੱਤਖਾਂ। ਬੱਤਖਾਂ ਤਾਂ ਆਮ ਹੀ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਹਨ, ਪਰ ਜੋ ਸ਼ਹਿਰਾਂ ਵਿੱਚ, ਵੱਡੇ ਸ਼ਹਿਰਾਂ ਵਿੱਚ ਲੋਕ ਰਹਿੰਦੇ ਹਨ, ਉਹਨਾਂ ਵਾਸਤੇ ਇਹ ਇੱਕ ਖਾਸ ਚੀਜ਼ ਹੈ। ਤਾਂ ਕਰਕੇ ਉਹ ਸਾਰੇ ਲੋਕ ਜੋ ਵੱਡੇ ਸ਼ਹਿਰਾਂ ਵਿੱਚ ਰਹਿੰਦੇ ਹਨ, ਜਿਵੇਂ ਕਿ ਲੁਧਿਆਣਾ, ਜਲੰਧਰ, ਚੰਡੀਗੜ੍ਹ, ਬਠਿੰਡਾ, ਜੋ ਕਿ ਪੰਜਾਬ ਦੇ ਵੱਡੇ ਸ਼ਹਿਰ ਹਨ, ਇੱਥੇ ਬੱਤਖਾਂ ਦੇਖਣ ਨੂੰ ਨਹੀਂ ਮਿਲਦੀਆਂ। ਇਹ ਫਿਰ ਲੁਧਿਆਣੇ ਦੇ ਚਿੜੀਆ ਘਰ ਆ ਕੇ ਘੁੰਮ ਸਕਦੇ ਹਨ ਅਤੇ ਬੱਤਖਾਂ ਦੇਖ ਸਕਦੇ ਹਨ। ਬੱਤਖਾਂ ਦੇ ਨਾਲ ਹੀ ਇੱਕ ਬਹੁਤ ਹੀ ਸੋਹਣਾ ਮੋਰ ਵੀ ਦੇਖਣ ਨੂੰ ਮਿਲਿਆ। ਹੈ ਤਾਂ ਬਹੁਤ ਦੂਰ ਸੀ, ਪਰ ਅਸੀਂ ਵੀਡੀਓ ਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਹੀ ਸੋਹਣਾ ਮੋਰ ਸੀ ਇਹ।
बतख बहुत अच्छे हैं, मुझे नहीं है।
ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਹਿਰਨ, ਦੋ ਸਿੰਗਾਂ ਵਾਲੇ ਹਿਰਨ। ਹਿਰਨ ਦੇ ਵਿੱਚ ਵੀ ਕਾਫੀ ਸਾਰੀਆਂ ਪ੍ਰਜਾਤੀਆਂ ਆਉਂਦੀਆਂ ਹਨ, ਬਾਰਾਂ ਸਿੰਗਾਂ ਵਾਲਾ, ਦੋ ਸਿੰਗਾਂ ਵਾਲਾ, ਅਲੱਗ-ਅਲੱਗ ਤਰ੍ਹਾਂ ਦੇ ਸਿੰਗਾਂ ਵਾਲੇ ਜਾਨਵਰ ਆਉਂਦੇ ਹਨ। ਇਹਨਾਂ ਨੂੰ ਸਿੰਗਾਂ ਦੇ ਨਾਲ ਨਾਮ ਨਾਲ ਅਲੱਗ-ਅਲੱਗ ਪ੍ਰਜਾਤੀਆਂ 'ਚ ਵੰਡਿਆ ਗਿਆ ਹੈ।
ਇਹਨਾਂ ਨੂੰ ਡੀਅਰ ਸਨ ਇਹ ਤਾਂ ਭਾਲੂ ਤਾਂ ਹੈ ਨਹੀਂ, ਡੀਅਰ ਸਨ ਇਹ।
ਤੁਸੀਂ ਦੇਖ ਰਹੇ ਹੋਵੋਗੇ, ਵੀਡੀਓ ਵਿੱਚ ਨੋਟ ਕਰਦੇ ਹੋਵੋਗੇ ਕਿ ਜੋ ਬਾਕੀ ਜੰਗਲੇ ਦੇ ਜਾਨਵਰ ਹਨ ਉਹਨਾਂ ਦਾ ਘੇਰਾ ਛੋਟਾ ਹੈ, ਪਰ ਜੋ ਹਿਰਨਾਂ ਦਾ ਘੇਰਾ ਹੈ ਇਹ ਬਹੁਤ ਵੱਡਾ ਬਣਾਇਆ ਹੋਇਆ ਹੈ ਇਹਨਾਂ ਨੇ। ਇੱਦਾਂ ਇਸ ਲਈ ਹੈ ਕਿਉਂਕਿ ਜੋ ਹਿਰਨ ਹੈ ਇਹ ਭੱਜਦਾ ਬਹੁਤ ਤੇਜ਼ ਹੈ, ਇਹ ਤੁਰਨ ਭੱਜਣ 'ਚ ਕਾਫੀ ਤੇਜ਼ ਹੁੰਦਾ ਹੈ, ਤਾਂ ਕਰਕੇ ਇਹਨਾਂ ਦਾ ਘੇਰਾ ਵੀ ਵੱਡਾ ਬਣਾਇਆ ਗਿਆ ਹੈ ਤਾਂ ਕਿ ਇਹ ਖੁੱਲ੍ਹ ਕੇ ਭੱਜ ਸਕਣ। ਅੱਗੇ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਹ ਹਿਰਨਾਂ ਦੇ ਬੱਚੇ ਹਨ। ਜੋ ਦੋ ਸਿੰਗਾਂ ਵਾਲੇ ਹਿਰਨ ਤੁਹਾਨੂੰ ਆਪਾਂ ਪਿੱਛੇ ਵੀਡੀਓ ਵਿੱਚ ਦਿਖਾਇਆ ਹੈ, ਇਹ ਉਹਨਾਂ ਦੇ ਹੀ
ਛੋਟਾ ਡੀਅਰ ਹੈ।
ਆ ਛੋਟਾ ਨੂੰ ਅਲੱਗ ਕਿਉਂ ਬੰਦ ਕੀਤਾ?
ਬੱਚੇ ਹਨ। ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਵੱਖਰੀ ਜਾਲੀ, ਐਕਸਟਰਾ ਜਾਲੀ ਲਾ ਕੇ ਕਵਰ ਕੀਤਾ ਹੋਇਆ, ਸੁਰੱਖਿਅਤ ਕੀਤਾ ਹੋਇਆ ਹੈ, ਤਾਂ ਜੋ ਕੋਈ ਹੋਰ ਜੰਗਲ ਦਾ ਜਾਨਵਰ ਇਹਨਾਂ 'ਤੇ ਹਮਲਾ ਕਰਕੇ ਇਹਨਾਂ ਨੂੰ ਖਾ ਨਾ ਸਕੇ।
ਛੋਟੇ ਆ ਨਾ ਬੱਚੇ ਇਹ, ਇਹਨਾਂ ਦੇ ਅਲੱਗ ਸਾਈਡ ਤੇ ਬੰਨੇ ਹੋਏ ਆ, ਤਾਂ ਕਿ ਜਿਹੜੇ ਹੋਰ ਜੰਗਲੀ ਦੇ ਜਾਨਵਰ ਆ ਨਾ, ਉਹਨਾਂ ਤੇ ਹਮਲਾ ਨਾ ਕਰ ਸਕਣ, ਤਾਂ ਕਰਕੇ ਇਹਨਾਂ ਨੂੰ ਸਾਈਡ ਤੇ ਕੀਤਾ।
ਇਹਨਾਂ ਦੀ ਸੁਰੱਖਿਆ ਲਈ ਥੋੜ੍ਹੀ ਜਿਹੀ ਵੱਖਰੀ ਜਾਲੀ ਐਡ ਕੀਤੀ ਹੋਈ ਹੈ। ਬਹੁਤ ਵਧੀਆ ਕੰਮ ਕੀਤਾ ਹੋਇਆ ਜੰਗਲ ਦੇ ਮੁਲਾਜ਼ਮਾਂ ਨੇ।
ਉਹ ਬਾਰਾਂ ਸਿੰਗ ਦੇਖਣੇ ਆ।
ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਰਾਂ ਸਿੰਗਾਂ ਵਾਲੇ ਹਿਰਨ। ਤੁਸੀਂ ਦੇਖ ਸਕਦੇ ਹੋ ਕਿ ਬਾਰਾਂ ਸਿੰਗਾਂ ਵਾਲੇ ਹਿਰਨ ਨੂੰ ਵੀ ਬਹੁਤ ਵੱਡਾ ਘੇਰਾ ਦਿੱਤਾ ਹੋਇਆ ਹੈ। ਉਹ ਵੀ ਇਸ ਲਈ ਹੀ ਕਿਉਂਕਿ ਇਹ ਵੀ ਹਿਰਨ ਬਹੁਤ ਭੱਜਣ ਵਿੱਚ ਤੇਜ਼ ਹੁੰਦੇ ਹਨ।
ਦੇਖ, ਉਹਨਾਂ ਦੇ ਨਾਲ ਇੱਕ ਮੋਰ ਵੀ ਹੈ। ਵੈਸੇ ਹੀ ਉੱਡ ਕੇ ਆ ਗਿਆ।
ਤੁਸੀਂ ਦੇਖ ਰਹੇ ਹੋ ਕਿ ਸਾਰੇ ਜੋ ਜੰਗਲ ਦੇ ਜਾਨਵਰ ਹਨ ਉਹ ਦਿਨ ਢਲਣ ਤੋਂ ਪਹਿਲਾਂ ਹੀ ਆਪਦੀ ਪੇਟ ਪੂਜਾ ਕਰਕੇ ਫ੍ਰੀ ਹੋ ਜਾਂਦੇ ਹਨ ਅਤੇ ਆਰਾਮ ਨਾਲ ਸੌ ਜਾਂਦੇ ਹਨ, ਇਨਸਾਨਾਂ ਤੋਂ ਵੱਖਰਾ।
ਬਾਰਾਂ ਸਿੰਘਾਂ ਦੇ ਨਾਲ ਇੱਕ ਮੋਰ ਚੱਕ ਕੇ ਦਿਖਾਉਣਾ, ਖੜ੍ਹ ਜਾ ਤੈਨੂੰ।
ਬਾਰਾਂ ਸਿੰਗਾਂ ਵਾਲੇ ਹਿਰਨ ਨੂੰ ਬਾਰਾਂ ਸਿੰਗਾ ਕਿਹਾ ਜਾਂਦਾ ਹੈ ਅਤੇ ਇਹਨਾਂ ਦੇ ਨਾਲ ਆਪਾਂ ਨੂੰ ਦੋ ਮੋਰ ਵੀ ਦੇਖਣ ਨੂੰ ਮਿਲੇ। ਵੀਡੀਓ ਨੂੰ ਜ਼ੂਮ ਕਰਕੇ ਆਪਾਂ ਤੁਹਾਨੂੰ ਵੀਡੀਓ ਵਿੱਚ ਮੋਰ ਦਿਖਾ ਰਿਹਾ ਹੈ, ਤਾਂ ਬਹੁਤ ਦੂਰ ਸੀ, ਪਰ ਆਪਾਂ ਤੁਹਾਨੂੰ ਜ਼ੂਮ ਕਰਕੇ ਮੋਰ ਵੀ ਦਿਖਾ ਰਹੇ ਹਾਂ। ਅੱਜ ਮੌਸਮ ਬਹੁਤ ਵਧੀਆ ਹੈ, ਧੁੱਪ ਨਿਕਲੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਕਰੀਨ ਤੇ ਬਾਰਾਂ ਸਿੰਗੇ ਅਤੇ ਮੋਰ।
ਵੀਡੀਓ ਵਿੱਚ ਜਿੰਨੇ ਵੀ ਆਪਾਂ ਤੁਹਾਨੂੰ ਜੰਗਲ ਦੇ ਜਾਨਵਰ ਦਿਖਾਉਣੇ ਸੀ, ਉਹ ਸਾਰੇ ਜਾਨਵਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਜੰਗਲ ਦੇ ਪੰਛੀ ਦਿਖਾਵਾਂਗੇ। ਪੰਛੀਆਂ ਦੇ ਬਹੁਤ ਸਾਰੇ ਪ੍ਰਜਾਤੀਆਂ ਆ ਜਾਂਦੀਆਂ ਹਨ, ਉਹਨਾਂ ਵਿੱਚ ਸਾਰੀਆਂ ਪ੍ਰਜਾਤੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਜੋ ਜੋ ਆਪਾਂ ਨੂੰ ਇੱਥੇ ਦਿਖਾਈਆਂ ਗਈਆਂ ਹਨ, ਉਹ ਸਾਰੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਆਇਆ।
पापा जी, पापा जी, ये क्या है? मम्मी, ये क्या है? रंग बिरंगे पूरे रंग बिरंगे क्या है?
ਇਹ ਹਨ ਜੀ ਰੰਗ ਬਰੰਗੀਆਂ ਚਿੜੀਆਂ।
ਇਹ ਤਾਂ ਗੁੱਗੂ ਤੁਹਾਡੇ ਘਰੇ ਵੀ ਆ ਨਾ?
ਤੋਤੇ ਥੋੜੇ ਨਾ, ਬਰਡਸ ਆ। ਬਰਡਸ ਵੀ ਨਹੀਂ, ਕਬੂਤਰ ਹੀ ਆ। ਬੱਚੇ ਹੈ। ਕਿਹਦਾ ਕਰ ਰਿਹਾ ਦੱਸ?
ਇਹ ਪੁੱਤ ਮੁਰਗੇ ਆ। ਮੁਰਗੇ ਨਹੀਂ, ਪਤਾ ਨਹੀਂ ਕੀ ਇਹ। ਈਗਲ ਆ ਪੁੱਤ, ਈਗਲ। ਹੂੰ ਐਲ ਐਲ
ਈਗਲ ਵੀ ਨਹੀਂ ਲੱਗਦੀ, ਪਤਾ ਨਹੀਂ ਕੀ ਚੀਜ਼ ਹੈ।
ਈਗਲ ਆ ਇਹ।
ਇਹ ਪੰਛੀ ਸਾਈਡ ਤੇ ਕੋਨੇ ਤੇ ਹੋ ਕੇ ਬੈਠੇ ਆ ਸਨ। ਲੱਗਦਾ ਇਹਨਾਂ ਦੀ ਵੀ ਤਬੀਅਤ ਠੀਕ ਨਹੀਂ ਸੀ, ਲੱਗਦਾ ਠੰਡ ਮੰਨ ਰਹੇ ਸੀ। ਇੱਥੋਂ ਤੱਕ ਆਪਾਂ ਤੁਹਾਨੂੰ ਸਾਰੇ ਪੰਛੀ ਦਿਖਾ ਚੁੱਕੇ ਹਾਂ। ਇੱਥੇ ਅੱਗੇ ਜੋ ਤੁਹਾਨੂੰ ਜਾਲ ਲੱਗਿਆ ਦਿਖ ਰਿਹਾ ਹੈ, ਇਹਦੇ ਦੂਜੀ ਸਾਈਡ ਹੈ ਟਾਈਗਰ ਸਫਾਰੀ। ਮਤਲਬ ਕਿ ਜੋ ਦੂਜੇ ਪਾਸੇ ਜਾਲ ਵਾਲੇ ਪਾਸੇ ਜੋ ਸਾਰਾ ਏਰੀਆ ਹੈ, ਉਹ ਟਾਈਗਰ ਦਾ ਏਰੀਆ ਹੈ। ਇੱਕ ਲਾਸਟ ਵਾਲੇ ਪੰਛੀ ਦੇਖਣ ਨੂੰ ਰਹਿ ਗਏ ਸਨ। ਇਹ ਹਨ ਜੀ ਕਬੂਤਰ। ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਜਾਤੀਆਂ ਹਨ ਕਬੂਤਰਾਂ ਦੀਆਂ। ਕਬੂਤਰਾਂ ਵਿੱਚ ਵੀ ਬਹੁਤ ਤਰ੍ਹਾਂ ਦੇ ਕਬੂਤਰ ਆ ਜਾਂਦੇ ਹਨ। ਇੱਥੇ ਸਾਰੇ ਤਰ੍ਹਾਂ ਦੀਆਂ ਕਬੂਤਰਾਂ ਦੀਆਂ ਪ੍ਰਜਾਤੀਆਂ ਹਨ। ਬੱਚੇ ਪੂਰੇ ਖੁਸ਼ ਹਨ ਅਤੇ ਦੇਖ ਸਕਦੇ ਹਾਂ ਕਿ ਕਿੰਨੀ ਜ਼ਿਆਦਾ ਖੁਸ਼ ਹੈ ਮੇਰੀ ਭਾਂਜੀ।
ਹੁਣ ਇੱਥੇ ਇਹ ਕਹਿ ਰਹੀ ਹੈ ਕਿ ਮੈਨੂੰ ਟਾਈਗਰ ਸਫਾਰੀ ਦਿਖਾਓ, ਪਰ ਜਦੋਂ ਨੂੰ ਅਸੀਂ ਟਾਈਗਰ ਸਫਾਰੀ ਦੇ ਕੋਲੇ ਪਹੁੰਚੇ ਤਾਂ ਸਾਨੂੰ ਪਤਾ ਲੱਗਿਆ ਕਿ ਟਾਈਗਰ ਸਫਾਰੀ ਘੁਮਾਉਣ ਦਾ ਟਾਈਮ ਖਤਮ ਹੋ ਚੁੱਕਿਆ ਹੈ, ਮਤਲਬ ਕਿ ਹੁਣ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ। ਤਾਂ ਫਿਰ ਅਸੀਂ ਸੋਚਿਆ ਵੀ ਕੁਛ ਖਾ ਪੀ ਲਈਏ, ਚਾਹ ਪੀਣੀ ਪੀ ਲਈਏ, ਤਾਂ ਅਸੀਂ ਸਾਈਡ 'ਤੇ ਹੋ ਕੇ ਬੈਠ ਗਏ। ਪਰ ਜਦੋਂ ਅਸੀਂ ਸਾਈਡ 'ਤੇ ਹੋ ਕੇ ਬੈਠੇ ਤਾਂ ਸਾਨੂੰ ਇੱਕ ਨਵੀਂ ਗੱਲ ਹੀ ਪਤਾ ਲੱਗੀ। ਇਹ ਸਾਹਮਣੇ ਜੋ ਅੰਕਲ ਜੀ ਫਿਰ ਰਹੇ ਹਨ, ਇਹ ਦੱਸ ਰਹੇ ਹਨ ਕਿ ਟਾਈਗਰ ਮਰ ਚੁੱਕਿਆ ਹੈ। ਤੇ ਹੁਣ ਮੇਰੀ ਭਾਂਜੀ ਪੁੱਛ ਰਹੀ ਹੈ ਕਿ ਟਾਈਗਰ ਕਿਵੇਂ ਮਰ ਗਿਆ, ਕਦੋਂ ਮਰਿਆ? ਤਾਂ ਇਹਦਾ ਮੂਡ ਹੁਣ ਥੋੜ੍ਹਾ ਜਿਹਾ ਖਰਾਬ ਹੋ ਚੁੱਕਿਆ ਹੈ, ਕਿਉਂਕਿ ਜਵਾਕਾਂ ਨੂੰ ਟਾਈਗਰ ਘੁੰਮਣ ਦਾ ਸ਼ੌਂਕ ਹੁੰਦਾ ਹੈ, ਟਾਈਗਰ ਦੇਖਣ ਦਾ ਸ਼ੌਂਕ ਹੁੰਦਾ ਹੈ। ਤਾਂ ਪਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਟਾਈਗਰ ਤਾਂ ਤਿੰਨ ਮਹੀਨੇ ਪਹਿਲਾਂ ਹੀ ਮਰ ਚੁੱਕਿਆ ਹੈ। ਹੁਣ ਤੁਸੀਂ ਇਹਦਾ ਮੂੰਹ ਦੇਖ ਸਕਦੇ ਹੋ ਕਿ ਇਹ ਗੱਲ ਸੁਣ ਕੇ ਇਹਨੂੰ ਅਫਸੋਸ ਹੋ ਰਿਹਾ ਹੈ। ਹੁਣ ਮੈਨੂੰ ਮੇਰੀ ਭਾਂਜੀ ਕਹਿ ਰਹੀ ਹੈ ਕਿ ਮੈਨੂੰ ਟਾਈਗਰ ਦੇਖਣਾ ਹੈ, ਟਾਈਗਰ ਦੇਖਣਾ ਹੈ, ਮੈਨੂੰ ਚੰਡੀਗੜ੍ਹ ਦਾ ਅਜਾਇਬ ਘਰ ਦਿਖਾ ਕੇ ਲਿਆਓ। ਹੁਣ ਅਸੀਂ ਚਿੜੀਆ ਘਰ ਤੋਂ ਬਾਹਰ ਜਾ ਰਹੇ ਹਾਂ ਅਤੇ ਅੱਜ ਦੇ ਵਲੋਗ ਨੂੰ ਇੱਥੇ ਹੀ ਖਤਮ ਕਰਦੇ ਹਾਂ। ਜਿੱਦਾਂ ਤੁਸੀਂ ਇਸ ਵੀਡੀਓ ਨੂੰ ਸਹਿਯੋਗ ਦਿਓਗੇ ਅਤੇ ਇਸ 'ਤੇ ਵਿਊਜ਼ ਜ਼ਿਆਦਾ ਆਉਣਗੇ, ਤਾਂ ਫਿਰ ਅਗਲੀ ਵੀਡੀਓ ਦੇ ਵਿੱਚ ਅਸੀਂ ਚੰਡੀਗੜ੍ਹ ਦਾ ਚਿੜੀਆ ਘਰ ਵੀ ਕਵਰ ਕਰਾਂਗੇ। ਅਤੇ ਇਸ ਤੋਂ ਬਾਅਦ 'ਚ ਜੇ ਸਾਨੂੰ ਵੀਡੀਓ ਦਾ ਰਿਸਪੌਂਸ ਵਧੀਆ ਮਿਲਿਆ ਤਾਂ ਫਿਰ ਅਸੀਂ ਦਿੱਲੀ ਦਾ ਵੱਡਾ ਚਿੜੀਆ ਘਰ ਵੀ ਤੁਹਾਨੂੰ ਘੁਮਾਵਾਂਗੇ। ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਵੇ ਤੁਹਾਡੇ ਮਨ 'ਚ, ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ। ਅੱਜ ਮੌਸਮ ਬਹੁਤ ਵਧੀਆ ਸੀ ਅਤੇ ਬਹੁਤ ਹੀ ਸੋਹਣੀ ਵੀਡੀਓ ਬਣੀ ਅਤੇ ਬਹੁਤ ਹੀ ਵਧੀਆ ਫੋਟੋਆਂ ਆਈਆਂ। ਕੁਝ ਬਹੁਤ ਵਧੀਆ ਰਿਹਾ, ਪਰ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਚੰਡੀਗੜ੍ਹ ਦਾ ਚਿੜੀਆ ਘਰ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਨੂੰ ਸਹਿਯੋਗ ਦਿਓ। ਇਹ ਹੈ ਜੀ ਲੁਧਿਆਣੇ ਦਾ ਚਿੜੀਆ ਘਰ ਦਾ ਗੇਟ ਅਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਤੁਸੀਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਨੇ ਵੀ ਪਲਾਨ ਬਣਾਉਣਾ ਹੈ ਲੁਧਿਆਣਾ ਚਿੜੀਆ ਘਰ ਘੁੰਮਣ ਦਾ, ਤਾਂ ਉਹ ਸੋਮਵਾਰ ਨੂੰ ਛੱਡ ਕੇ ਬਾਕੀ ਕਿਸੇ ਵੀ ਦਿਨ ਬਣਾ ਸਕਦੇ ਹੋ ਆਪਦਾ ਪਲਾਨ, ਕਿਉਂਕਿ ਸੋਮਵਾਰ ਨੂੰ ਚਿੜੀਆ ਘਰ ਬੰਦ ਹੁੰਦਾ ਹੈ। ਚਿੜੀਆ ਘਰ ਘੁੰਮਣ ਤੋਂ ਬਾਅਦ ਅਸੀਂ ਬਾਹਰ ਵਾਲੇ ਰਸਤੇ ਨੂੰ ਗਏ ਅਤੇ ਸਾਹਮਣੇ ਸਾਨੂੰ ਜਹਾਜ਼ ਗਰਾਊਂਡ ਦੇ ਦੋ ਜਹਾਜ਼ ਦਿਖੇ, ਜੋ ਕਿ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਵਿੱਚ ਸਨ। ਮਿਊਜ਼ੀਅਮ ਦੇ ਬਾਹਰ ਇੱਕ ਕੁਲਚੇ ਵਾਲਾ ਖੜ੍ਹਿਆ ਹੋਇਆ ਹੈ। ਅਸੀਂ ਸੋਚਿਆ ਵੀ ਹੁਣ ਘੁੰਮ ਘੁੰਮ ਕੇ ਥੱਕ ਚੁੱਕੇ ਹਾਂ, ਭੁੱਖ ਲੱਗੀ ਏ, ਇਹਦੇ ਕੁਲਚੇ ਖਾ ਲਈਏ। ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਜੀ। ਕਿਵੇਂ ਲੱਗੀ ਤੁਹਾਨੂੰ ਵੀਡੀਓ, ਤੁਸੀਂ ਕਮੈਂਟਾਂ ਵਿੱਚ ਆਪਣੀ ਆਪਣੀ ਰਾਏ ਦੱਸ ਸਕਦੇ ਆ। ਇਹ ਹੈ ਜੀ ਬਾਹਰ ਦਾ ਰਸਤਾ। ਅਗਲੀ ਵੀਡੀਓ ਦੇ ਵਿੱਚ ਅਸੀਂ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਵੀ ਕਵਰ ਕਰਾਂਗੇ।